ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੇ ਇਸੇ ਲੜੀ ਦੇ ਤਹਿਤ ਸ੍ਰੀ ਫਤਿਹਗੜ੍ਹ ਸਾਹਿਬ ਦੇ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਜੋ ਪੰਜਾਬ ਨੂੰ ਡਰੱਗ ਮੁਕਤ ਕਰਨ ਦਾ ਫੈਸਲਾ ਲਿਆ ਗਿਆ, ਉਸ ਤੇ ਪੰਜਾਬ ਪੁਲਿਸ ਦੇ ਵੱਲੋਂ ਜ਼ੋਰ ਸ਼ੋਰਾਂ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਉਹਨਾਂ ਨੇ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕੀਤੀ ਹੈ।
ਦੋਸਤੋ ਨਮਸਕਾਰ, India News ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ। ਜਿੱਥੇ ਵੇਖਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਯੁੱਧ ਨਸ਼ੇ ਦੇ ਵਿਰੁੱਧ, ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਤਨਦੇਹੀ ਨਾਲ ਡਿਊਟੀ ਦਿੱਤੀ ਜਾ ਰਹੀ ਹੈ। ਤੇ ਸਾਡੇ ਨਾਲ ਅੱਜ ਮੌਜੂਦ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਜੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿੰਨੀ ਕੁ ਕਾਰਵਾਈ ਕਰ ਚੁੱਕੇ ਨੇ ਹੁਣ ਤੱਕ। ਸਰ ਨਮਸਕਾਰ ਜੀ, India News ਸਵਾਗਤ ਹੈ ਜੀ ਤੁਹਾਡਾ।
ਨਮਸਕਾਰ, ਨਮਸਕਾਰ ਜੀ, ਆਇਆਂ ਨੂੰ ਤੁਹਾਡਾ।
ਹਾਂਜੀ ਸਰ।
ਤੇ ਮੈਂ ਸਭ ਤੋਂ ਪਹਿਲੇ ਲੋਕਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਪਿਛਲੇ 3 ਮਹੀਨੇ ਪਹਿਲਾਂ ਜਿਹੜਾ ਅਸੀਂ ਇੱਕ ਟੀਚਾ ਠਾਣਿਆ ਸੀ ਕਿ ਅਸੀਂ ਡਰੱਗ ਫ੍ਰੀ ਬਣਾਵਾਂਗੇ ਪੰਜਾਬ ਨੂੰ, ਤੇ ਇਸੀ ਲੜੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਸਰ ਵੱਲੋਂ ਸਾਨੂੰ ਸਮੇਂ-ਸਮੇਂ ਤੇ ਜਿਹੜੀ ਗਾਈਡਲਾਈਨਸ ਸਾਡੇ ਕੋਲ ਆਉਂਦੀਆਂ ਰਹਿੰਦੀਆਂ ਹਨ, ਜਿਹਦੇ ਤਹਿਤ ਸਾਡੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਦੀ ਟੀਮ ਇਸ ਤੇ ਲਗਾਤਾਰ ਕੰਮ ਕਰਦੀ ਹੈ। ਇਸੀ ਲੜੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਡੇਟਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ ਅਸੀਂ 277 ਪਰਚੇ ਐਨਡੀਪੀਐਸ ਦੇ ਤਹਿਤ ਦਰਜ ਕਰ ਚੁੱਕੇ ਹਾਂ ਤੇ 379 ਬੰਦੇ ਜਿਹੜੇ ਹੈਗੇ ਆ ਫੜੇ ਜਾ ਚੁੱਕੇ ਹਨ। ਕਰੀਬ 126 ਬੰਦੇ ਡੀ ਐਡਿਕਸ਼ਨ ਸੈਂਟਰ 'ਚ ਤੇ 56 ਬੰਦੇ ਓਟ ਸੈਂਟਰ 'ਚ ਉਹਨਾਂ ਦਾ ਰਜਿਸਟ੍ਰੇਸ਼ਨ, ਨਵਾਂ ਰਜਿਸਟ੍ਰੇਸ਼ਨ ਕਰਵਾਇਆ ਗਿਆ। ਸਾਡੇ ਪਿੰਡ ਲੈਵਲ ਤੇ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ ਨੇ, ਜਿਹਦੇ ਵਿੱਚ ਪਿੰਡ ਦੇ ਨੁਮਾਇੰਦੇ ਸਾਡੇ ਲਗਾਤਾਰ ਇਨ ਟੱਚ ਰਹਿੰਦੇ ਸਾਡੇ ਆਫੀਸਰਸ ਦੇ, ਤੇ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਡਰੱਗ ਨੂੰ ਲੈ ਕੇ ਹੋਰ ਵੀ, ਉਹ ਫਿਰ ਸਾਡੇ ਨਾਲ ਸਾਂਝਾ ਕਰਦੇ ਆ। ਇਸੀ ਤਰਜ਼ ਤੇ ਅਰਬਨ ਏਰੀਆਜ਼ ਦੇ ਵਿੱਚ ਵੀ ਅਸੀਂ ਮੁਹੱਲਾ ਕਮੇਟੀਆਂ, 90 ਇੱਦਾਂ ਦੀਆਂ ਕਮੇਟੀਆਂ ਬਣਾਈਆਂ ਹੋਈਆਂ। ਇਸ ਤੋਂ ਇਲਾਵਾ 21 ਥਾਵਾਂ ਤੇ, ਜਿਹਦੇ ਵਿੱਚ 19 ਪਿੰਡ ਤੇ 2 ਵਾਰਡਸ ਨੇ, ਉੱਥੇ ਅਸੀਂ ਕੈਮਰੇ ਲਗਾਏ ਹਨ ਤਾਂ ਕਿ ਜਿਹਦਾ ਵੀ ਕੋਈ ਮੂਵਮੈਂਟ ਹੁੰਦਾ ਹੈ, ਕੋਈ ਸਸਪੀਸ਼ੀਅਸ ਮੂਵਮੈਂਟ ਹੁੰਦਾ, ਉਹ ਸਾਡੀ ਨਿਗਰਾਨੀ ਹੇਠ। ਇਹਦੀ ਜਿਹੜੀ ਕੰਟਰੋਲ ਹੈ ਉਹ ਵੀ ਲੋਕਲ ਪੰਚਾਇਤ ਜਾਂ ਲੋਕਲ ਜਿਹੜੇ ਹੈਗੇ ਆ ਵਾਰਡਸ, ਜਿਹੜੇ ਉਹਦੇ ਨੁਮਾਇੰਦੇ ਉਹਨਾਂ ਨੂੰ ਦਿੱਤੀ ਗਈ। ਇਸ ਤੋਂ ਇਲਾਵਾ 832 ਐਂਟੀ ਡਰੱਗ ਜਿਹੜੀ ਉਹਦੇ ਸੰਬੰਧੀ ਮੀਟਿੰਗਾਂ ਕੀਤੀਆਂ ਗਈਆਂ ਹਨ ਤੇ 124 ਸੰਪਰਕ ਮੀਟਿੰਗਾਂ ਕੀਤੀਆਂ ਗਈਆਂ ਹਨ। ਇੱਕ ਪਿਟ ਐਨਡੀਪੀਐਸ ਦਾ ਕੇਸ ਤਿਆਰ ਕਰਕੇ ਅਸੀਂ ਭੇਜਿਆ ਸੀਗਾ, ਜਿਹਦੀ ਅਪਰੂਵਲ ਆ ਗਈ ਹੈ ਤੇ ਉਸ ਨੂੰ ਕੰਸਰਨ ਜਿਹੜਾ ਇੱਕ ਨਸ਼ੇ ਦਾ ਵੱਡੇ ਪੱਧਰ ਤੇ ਤਸਕਰੀ ਕਰਦਾ ਸੀ, ਉਹਨੂੰ ਅਸੀਂ ਬਠਿੰਡੇ ਜੇਲ੍ਹ 'ਚ ਉਹਨੂੰ ਬੰਦ ਕਰਾਇਆ। ਇਸ ਤੋਂ ਇਲਾਵਾ 18 ਟੂਰਨਾਮੈਂਟ ਜ਼ਿਲ੍ਹੇ ਦੇ ਵਿੱਚ ਹੁਣ ਤੱਕ, ਜਿਹਦੇ ਵਿੱਚ ਵੱਖ-ਵੱਖ ਸਪੋਰਟਸ, ਹਾਕੀ, ਵਾਲੀਬਾਲ, ਬਾਸਕਟਬਾਲ, ਵੱਖ-ਵੱਖ ਸਪੋਰਟਸ ਦੇ ਵਿੱਚ ਫੈਂਸਿੰਗ, ਇਸ ਤਰੀਕੇ ਦੇ ਟੂਰਨਾਮੈਂਟਸ ਕਰਾਏ ਗਏ ਹਨ, ਜਿਹਦੇ ਵਿੱਚ ਦੋ ਵੱਡੀਆਂ ਮੈਰਾਥਨ, ਇੱਕ ਗੋਬਿੰਦਗੜ੍ਹ 'ਚ ਤੇ ਇੱਕ ਫਤਿਹਗੜ੍ਹ ਸਾਹਿਬ 'ਚ ਪਿਛਲੇ ਕੁਝ ਦਿਨਾਂ ਦੇ ਵਿੱਚ ਕਰਾਈ ਗਈ। ਇਸ ਤੋਂ ਇਲਾਵਾ ਮਾਨਸ ਐਪ ਦੇ ਵਿੱਚ ਜਿਹੜੀ ਇੱਕ ਐਂਟੀ ਡਰੱਗ ਹੈਲਪਲਾਈਨ ਹੈਗੀ ਆ, ਉਹਦੇ ਤਹਿਤ ਅਸੀਂ ਦੋ ਪਰਚੇ ਦਰਜ ਕੀਤੇ ਦੇ ਬੰਦੇ ਫੜੇ ਤੇ ਸੇਫ ਪੰਜਾਬ, ਜਿਹੜੀ ਕਿ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਇਹਦੀ ਲਗਾਤਾਰ ਮੋਨੀਟਰਿੰਗ ਕੀਤੀ ਜਾਂਦੀ ਹੈ ਸੀਨੀਅਰ ਲੈਵਲ ਤੇ, ਉਹਦੇ ਤਹਿਤ ਵੀ ਸਾਨੂੰ 177 ਜਿਹੜੀ ਹੈ ਟਿਪਸ ਆਈ ਸੀਗੀ, ਜਿਹਦੇ ਤਹਿਤ 64 ਐਫਆਈਆਰ ਹੈ ਦਰਜ ਕੀਤੀਆਂ ਜਾ ਚੁੱਕੀਆਂ। ਇਸ ਤੋਂ ਇਲਾਵਾ ਜਿੰਨੇ ਸਾਡੇ ਧਾਰਮਿਕ ਅਦਾਰੇ ਹੈਗੇ ਆ, ਉਹਨਾਂ ਵੱਲੋਂ ਵੱਖ-ਵੱਖ ਸਮਾਂ ਤੇ ਅਨਾਉਂਸਮੈਂਟਾਂ ਕਰਾਈ ਗਈ ਤਾਂ ਕਿ ਲੋਕਾਂ ਨੂੰ ਅਸੀਂ ਮੋਟੀਵੇਟ ਕਰ ਸਕੀਏ ਡਰੱਗਸ ਦੇ ਖਿਲਾਫ। ਇਹਦੇ ਤਹਿਤ ਹੁਣ ਤੱਕ 448 ਅਨਾਉਂਸਮੈਂਟ ਹੈ ਵੱਖ-ਵੱਖ ਧਾਰਮਿਕ ਅਦਾਰੇ ਜੇ ਗੁਰਦੁਆਰਾ ਸਾਹਿਬ, ਮੰਦਿਰਾਂ ਵੱਲੋਂ ਕਰਵਾਈਆਂ ਗਈਆਂ। ਇਸ ਤੋਂ ਇਲਾਵਾ ਲਗਾਤਾਰ ਅਸੀਂ ਜਿਹੜੇ ਹੈਗੇ ਬੇਲ ਆਊਟ ਕ੍ਰਿਮੀਨਲਸ ਨੇ, ਉਹਨਾਂ ਤੇ ਲਗਾਤਾਰ ਸਾਡੀ ਨਿਗਰਾਨੀ ਰਹਿੰਦੀ ਹੈ ਤੇ ਪਿੰਡ ਵਾਲੇ ਨੇ ਵੀ ਸਾਨੂੰ ਬੜਾ ਇਹਦਾ ਸਪੋਰਟ ਹੈ। ਪਿੰਡ ਵਾਲੇ ਨੇ ਸਾਨੂੰ ਲਿਖ ਕੇ ਦਿੱਤਾ ਹੈ, ਕਿਸੇ ਵੀ ਜਿਹੜਾ ਇਸ ਤਰੀਕੇ ਦਾ ਨਸ਼ਾ ਤਸਕਰ ਹੈ, ਉਹਨੂੰ ਸਾਡੀ ਕੋਈ ਵੀ ਸਪੋਰਟ ਨਹੀਂ ਹੈ। ਕਿਸੇ ਵੀ ਤਰੀਕੇ ਦੀ ਸ਼ੋਰਿਟੀ ਜਾਂ ਬੇਲ ਦੇ ਵਿੱਚ ਅਸੀਂ ਉਹਨੂੰ ਬਿਲਕੁਲ ਕੋਈ ਉਹਦੀ ਮਦਦ ਨਹੀਂ ਕਰਾਂਗੇ। ਤੇ ਇਹਦੇ ਵਿੱਚ ਸਾਡੀ ਜਿਹੜੀ ਇਹ ਮੁਹਿੰਮ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਸ ਜਿਹਦਾ ਰੋਲ ਹੈ, ਉਹ ਪਬਲਿਕ ਦਾ ਰੋਲ ਹੈ। ਔਰ ਮੈਨੂੰ ਇਹ ਕਹਿੰਦੇ ਬੜੀ ਖੁਸ਼ੀ ਹੋ ਰਹੀ ਕਿ ਪਬਲਿਕ ਤੇ ਮੀਡੀਆ ਨੇ ਬੜਾ ਹੀ ਪੋਜ਼ਿਟਿਵਲੀ ਇਸ ਗੱਲ ਨੂੰ ਸਾਰਿਆਂ ਦਾ ਇੰਗੇਜਮੈਂਟ ਰਿਹਾ ਸਾਡੇ ਨਾਲ ਤੇ ਅੱਗੇ ਵੀ ਮੈਨੂੰ ਉਮੀਦ ਹੈ ਇਸੇ ਤਰੀਕੇ ਨਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਤੇ ਜਿਹੜਾ ਡਰੱਗਸ ਦੇ ਖਿਲਾਫ ਜਿਹੜੀ ਸਾਡੀ ਜੰਗ ਹੈ, ਉਹ ਇਸੇ ਤਰੀਕੇ ਨਾਲ ਚੱਲਦੀ ਰਹੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ ਜੀ?
ਜੀ, ਸੇਫ ਪੰਜਾਬ ਦਾ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਹੈਲਪਲਾਈਨ ਨੰਬਰ ਹੈਗਾ, ਜਿਹਦੇ ਵਿੱਚ ਬੰਦੇ ਦੀ ਜਿਹੜੀ ਆਇਡੈਂਟੀਟੀ ਹੈ ਉਹ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ ਹੈ। ਉਹਦਾ ਮੇਨ ਐਡਵਾਂਟੇਜ ਇਹ ਹੈ ਕਿ ਉਹਦੀ ਆਇਡੈਂਟੀਟੀ ਗੁਪਤ ਰਹਿੰਦੀ ਹੈ। ਇਸ ਤੋਂ ਇਲਾਵਾ ਐਂਟੀ ਡਰੱਗ ਜਿਹੜੀ ਹੈਗੀ ਆ, ਡਿਸਟ੍ਰਿਕਟ ਲੈਵਲ ਤੇ ਵੀ ਅਸੀਂ ਹੈਲਪਲਾਈਨ ਬਣਾਈ ਹੋਈ ਹੈ, ਉਸ ਤੋਂ ਵੀ ਸਾਨੂੰ ਲਗਾਤਾਰ ਟਿਪਸ ਆਉਂਦੀਆਂ।
Thank you sir.